ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਵੀ ਜੀ ਇਸ ਹਿਸਾਬ ਨਾਲ ਸਾਨੂੰ ਆਪਣੇ ਘਰਦਿਆਂ ਨਾਲ ਮੁਲਾਕਾਤ ਕਰਨ ਦਾ ਬਹੁਤ ਬਹੁਤ ਵਧੀਆ ਮੌਕਾ ਦਿਆ ਜੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੇਲ੍ਹ ਪ੍ਰਸ਼ਾਸਨ ਦਾ ਜੀ ਵੀ ਆਪਣੀਆਂ ਜਿਹੜੀਆਂ ਪ੍ਰੋਬਲਮ ਦਾ ਹੱਲ ਕਰਦੇ ਆ। ਇਹਨਾਂ ਨਾਲ ਸਾਡੀ ਜਿਹੜੀ ਆ ਮੁਲਾਕਾਤ ਹੈ, ਜਿੱਦਾਂ ਆਹਮੋ ਸਾਹਮਣੇ ਬੈਠ ਕੇ ਕਰਾਉਣ ਦਾ ਬਹੁਤ ਵਧੀਆ ਕਰਿਆ। ਹਰੇਕ ਬੰਦੇ ਆਪਣੇ ਭਾਈ ਨੂੰ ਭੈਣ ਨਾਲ ਮਿਲਣੇ ਦਾ ਬਹੁਤ ਵਧੀਆ ਮੌਕਾ ਮਿਲਿਆ।
ਕੀ ਗੱਲਾਂ ਕੀ ਕੀਤੀਆਂ ਤੁਸੀਂ?
ਬਸ ਭੈਣ ਆਹੀ ਗੱਲਾਂ ਕਰੇ ਜੀ, ਆਪਣਾ ਅੱਗੇ ਨੂੰ ਆਪਣਾ ਕੋਈ ਇਹੋ ਜਿਹੀ ਗਲਤੀ ਅਸੀਂ ਨਾ ਕਰੀਏ ਜਿਹੜੀ ਅਸੀਂ ਉਰੇ ਆਈਏ, ਦੁਬਾਰੇ ਆਈਏ।
ਤੁਸੀਂ ਨਾ ਕਿਸੇ ਕਿਸੇ ਨਾ ਕਾਰਨ ਪਹੁੰਚ ਗਏ, ਜਿਵੇਂ ਹੋਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੋ ਅਪਰਾਧ ਦੀ ਦੁਨੀਆ 'ਚ ਤੁਰੇ ਹੋਏ ਨੇ?
ਅਸੀਂ ਤਾਂ ਸਰ ਸਾਰਿਆਂ ਨੂੰ ਆਹੀ ਕਹਿੰਦੇ ਆ ਵੀ ਆਪਣਾ ਜਿਹੜਾ ਲਾਈਫ ਦਾ ਵਿੱਚ ਹੈ ਵਾ, ਆਪਣਾ ਕੋਈ ਚੀਜ਼ ਦਾ ਨਹੀਂ, ਆਪਣੇ ਮਾਂ-ਬਾਪ ਦਾ ਕਹਿਣਾ ਵਾ, ਆਪਣੇ ਭੈਣ ਭਾਈਆਂ ਦਾ ਕਹਿਣਾ ਮੰਨ ਕੇ ਚੱਲਣਾ ਚਾਹੀਦਾ ਵੀ ਅਸੀਂ ਗਲਤ ਕੰਮ ਪਾਸੇ ਨਾ ਜਾਈਏ, ਆਪਣਾ ਚੰਗੇ ਪਾਸੇ ਰਹੀਏ, ਚੰਗੇ ਪਾਸੇ। ਸਰ ਜੇਲ੍ਹ ਇੱਕ ਸਕੂਲ ਹੈ, ਪੂਰਾ ਬੰਦਾ ਵਿਗੜਦਾ ਵੀ ਔਰ ਸੁਧਰਦਾ ਵੀ। ਉਹ ਬੰਦੇ ਨੂੰ ਆਪਣੇ ਦਿਮਾਗ ਤੇ ਦੇਖਣੀ ਪੈਂਦੀ ਵੀ ਮੈਂ ਕਿਹੜੇ ਪਾਸੇ ਜਾਣਾ, ਗਲਤ ਪਾਸੇ ਜਾਣਾ ਜਾਂ ਰਾਈਟ ਪਾਸੇ।
ਜੇ ਘਰੇ ਹੁੰਦੇ ਤਾਂ ਹੋਰ ਵੱਧ ਖੁਸ਼ੀ ਹੋਣੀ ਸੀ।
ਬਹੁਤ ਵਧੀਆ ਖੁਸ਼ੀ ਹੋਣੀ ਸੀ। ਸਾਡੇ ਜਿਹੜੇ ਘਰ ਦਾ ਮਾਹੌਲ ਆ ਜੀ ਆਪਣੇ ਉਹ ਹੈ, ਉਹਨਾਂ ਸਾਨੂੰ ਵਿਹਾਰ ਨਹੀਂ ਅਸੀਂ ਕਰ ਸਕਦੇ ਵੀ ਕਿਆ ਸਾਨੂੰ ਫੀਲਿੰਗ ਅਸੀਂ ਕਰਨਾ ਤਾਂ ਕਿਆ ਨਹੀਂ ਕਰਨਾ।
ਬਹੁਤ ਵਧੀਆ ਕਰਿਆ ਵਾ ਜੀ ਪ੍ਰਬੰਧ ਵੀ ਆਏ ਆ ਘਰ ਦੇ ਮਿਲਣ ਨੇ ਆ ਕੇ ਜੀ। ਨਾਲੇ ਤਿਉਹਾਰ ਹੈ ਜੀ ਰੱਖੜੀਆਂ ਦਾ, ਉਹ ਵੀ ਹੁਣ ਤੁਹਾਨੂੰ ਪਤਾ ਹੀ ਜੇਲ੍ਹ ਚ ਅੰਦਰ ਬੈਠੇ ਹੈਗੇ, ਪ੍ਰਸ਼ਾਸਨ ਨੇ ਵਧੀਆ ਕਰਿਆ ਵਾ ਜੀ। ਬਾਕੀ ਪ੍ਰਸ਼ਾਸਨ ਨੂੰ ਵੀ ਮੰਗ ਹੈ ਜੀ ਵੀ ਜਿਹੜੇ ਬੰਦੇ ਅੰਦਰ ਬੈਠੇ ਇਹਨਾਂ ਨੂੰ ਜ਼ਮਾਨਤਾਂ ਦਿਓ ਜੀ, ਸਾਨੂੰ ਟਾਈਮ ਹੋ ਗਿਆ ਕਾਫੀ ਅੰਦਰ ਬੈਠੇ ਨੂੰ। ਕੇਸਾਂ ਦੀ ਸੁਣਵਾਈਆਂ ਨਹੀਂ ਹੁੰਦੀਆਂ ਜੀ, ਤਰੀਕਾਂ ਲੰਮੀਆਂ ਪੈਂਦੀਆਂ, ਹਾਈ ਕੋਰਟ ਤਰੀਕ ਪੈਂਦੀ ਸਾਡੀ, ਹੋਰਾਂ ਦੀ ਵੀ ਬਹੁਤ ਲੋਕਾਂ ਦੀ ਪੈਂਦੀ ਜੀ ਹਾਈ ਕੋਰਟ, ਤਰੀਕਾਂ ਛੋਟੀਆਂ ਕਰੀ ਜਾਂਦੇ, ਬੰਦਿਆਂ ਦੀ ਸੁਣਵਾਈ ਹੋਵੇ। ਇਹ ਚੀਜ਼।
ਅੱਜ ਤਿਉਹਾਰ ਤੇ ਪਛਤਾਵਾ ਹੁੰਦਾ ਕਿਸੇ ਦਾ?
ਹਾਂਜੀ ਹਾਂ, ਪਛਤਾਵਾ ਹੈ ਵੀ ਜੇ ਅਗਰ ਕੋਈ ਗਲਤ ਕੰਮ ਨਾ ਕਰਦੇ ਆਪਣੇ ਘਰਾਂ ਹੁੰਦੇ।
ਹੋਰਾਂ ਨੂੰ ਕੀ ਜਿਹੜੇ ਅੱਜ ਕੱਲ੍ਹ ਅਪਰਾਧਕ ਦੁਨੀਆ ਤੇ ਚੱਲ ਰਹੇ ਨੇ?
ਇਹੀ ਕਹਿੰਦੇ ਵੀ ਭਾਈ ਨਾ ਕੋਈ ਗਲਤ ਕੰਮ ਕਰੋ ਨਾ, ਜਿਸ ਤਰ੍ਹਾਂ ਅਸੀਂ ਤਾਂ ਬੈਠੇ ਹੁਣ ਅੰਦਰ, ਕੱਲ੍ਹ ਨੂੰ ਤੁਸੀਂ ਨਾ ਵੀ ਅੰਦਰ ਆਵਾਂ।
ਬਹੁਤ ਖੁਸ਼ੀ ਹੋਈ ਜੀ ਮਿਲ ਕੇ ਆਪਣੇ ਭਰਾ ਨੂੰ, ਜਿਹੜੇ ਹੁਣ ਸਾਹਮਣੇ ਸਾਹਮਣੇ ਅਸੀਂ ਮਿਲੇ, ਬਹੁਤ ਚੰਗਾ ਲੱਗਿਆ ਸਾਨੂੰ, ਜੱਫੀ ਪਾ ਕੇ ਮਿਲੇ ਹੈ। ਨਹੀਂ ਤਾਂ ਅੰਦਰ ਪਹਿਲਾਂ ਆਉਂਦੇ ਸੀ, ਏਦਾਂ ਹੀ ਚਲੇ ਜਾਂਦਾ ਸੀ ਵੀ ਦੇਖ ਸ਼ਕਲ ਵੀ ਨਹੀਂ ਸੀ ਚੰਗੀ ਤਰ੍ਹਾਂ ਦਿਖਦੀ। ਅੱਜ ਬਹੁਤ ਚੰਗਾ ਲੱਗਿਆ।
ਜੇਲ੍ਹ ਪ੍ਰਸ਼ਾਸਨ ਵੱਲੋਂ ਵਧੀਆ ਪ੍ਰਬੰਧ
ਬਹੁਤ ਵਧੀਆ ਕੀਤਾ ਹੋਇਆ ਜੀ।
ਕਿਸ ਤਰ੍ਹਾਂ ਦੇਖਦੇ ਹੋ, ਕਿਸੇ ਨਾ ਕਿਸੇ ਕਾਰਨ ਅਪਰਾਧਕ ਮਾਮਲੇ ਕਰਕੇ ਇੱਥੇ ਆ ਗਏ, ਨਹੀਂ ਤਾਂ ਘਰੇ ਹੋਣਾ ਤੇ ਵਧੀਆ।
ਹਾਂਜੀ, ਨਹੀਂ ਘਰੇ ਹੁੰਦਾ, ਘਰੇ ਮਾਹੌਲ ਹੋਰ ਹੀ ਹੁੰਦਾ ਹੈ, ਖੁਸ਼ੀਆਂ ਭਰਿਆ, ਪਰ ਇੱਥੇ ਥੋੜਾ ਜਿਹਾ ਖੁਸ਼ੀ ਵੀ ਹੋ ਰਹੀ ਹੈ ਅੱਜ ਦੇ ਟਾਈਮ ਤਾਂ ਮਨ ਵੀ ਪਰੇਸ਼ਾਨ ਹੋ ਰਹੀ ਹੈ ਵੀ ਯਾਰ ਰੱਬ ਕਿਸੇ ਨੂੰ ਇੱਥੇ ਨਹੀਂ ਲਿਆਵੇ।
ਹੋਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੋ ਅਪਰਾਧਕ?
ਇਹੀ ਕਹੂੰਗੇ ਵੀ ਬਸ ਆਪਣਾ ਸਹੀ ਰਹੋ ਸਾਰੇ ਹੀ, ਕੁਛ ਵੀ ਏਦਾਂ ਦਾ ਕੋਈ ਇਹੋ ਜਿਹੀ ਗਲਤੀ ਨਾ ਕਰੋ, ਕੁਛ ਵੀ ਨਾ ਕਰੋ ਵੀ ਜਿਹੜਾ ਲੋਕੀ ਵੀ ਕਰ ਦਿੰਦੇ ਆ ਨਾਲ। ਹੁਣ ਮੇਰਾ ਭਰਾ ਸੀਗਾ, ਇਹਨੂੰ ਕੋਰਟਾਂ 'ਚ ਖੜੇ ਸੀ, ਇਹਨਾਂ ਨੇ ਕਿਸੇ ਨੇ ਭੁੱਕੀ ਅੰਦਰ ਰਖਾ ਦਿੱਤੀ, ਜਿੱਦਾਂ ਇਹ ਅੰਦਰ ਹੋ ਗਿਆ ਤਾਂ ਸਾਨੂੰ ਉਸ ਟਾਈਮ ਬਹੁਤ ਦੁੱਖ ਹੁੰਦਾ ਵੀ ਜੇ ਅੱਜ ਇਹ ਬਾਹਰ ਹੁੰਦਾ ਸਾਨੂੰ ਬਹੁਤ।
ਸਾਨੂੰ ਉਰੇ ਆ ਕੇ ਬਹੁਤ ਵਧੀਆ ਲੱਗਿਆ, ਜੇ ਘਰ ਹੁੰਦਾ ਸਾਨੂੰ ਇਸ ਤੋਂ ਵੀ ਵਧੀਆ ਲੱਗਦਾ ਜੀ। ਹਾਂਜੀ, ਅਸੀਂ ਤਾਂ ਉਹ ਕਹਿੰਦੇ ਹਾਂ, ਰੱਬ ਤੋਂ ਦੁਆ ਮੰਗਦੇ ਆ ਵੀ ਛੇਤੀ ਤੋਂ ਛੇਤੀ ਘਰੇ ਆ ਜਾਵੇ ਜੀ।
ਕਿਸ ਤਰ੍ਹਾਂ ਦੇਖਦੇ ਹੋ ਵੀ ਨਹੀਂ ਤਾਂ ਘਰਾਂ ਵਿੱਚ ਹੋਣੇ, ਕਿਸੇ ਨਾ ਕਿਸੇ ਕਾਰਨ ਇੱਥੇ ਜੇਲ੍ਹ 'ਚ ਨੇ, ਤੁਸੀਂ ਮਿਲਣ ਆਏ ਹੋ, ਔਖਾ ਤਾਂ ਹੁੰਦਾ?
ਬੇਕਸੂਰ ਬੈਠਾ ਜੀ, ਬਸ ਇਹ ਤਾਂ ਜੀ ਬੇਕਸੂਰ ਕਰਕੇ ਉਰੇ ਬੈਠਾ ਜੀ।
ਅੱਜ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਰੱਖੜੀਆਂ ਦਾ ਜਿਹੜਾ ਪਵਿੱਤਰ ਤਿਉਹਾਰ ਹੈ, ਅੱਜ ਦੇ ਦਿਨ ਮਾਨਯੋਗ ਪੰਜਾਬ ਸਰਕਾਰ ਤੇ ਮਾਨਯੋਗ ਏਡੀਜੀਪੀ ਸਾਹਿਬ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਆਏ ਨੇ ਕਿ ਜਿੰਨੇ ਵੀ ਇਨਮੇਟਸ ਨੇ, ਚਾਹੇ ਉਹ ਮੇਲ ਹੈ ਚਾਹੇ ਫੀਮੇਲ ਹੈ, ਉਹਨਾਂ ਨੂੰ ਉਹਨਾਂ ਦੇ ਭੈਣ ਭਰਾਵਾਂ ਦੇ ਨਾਲ ਮਿਲਾਇਆ ਜਾਵੇ। ਸੋ ਅੱਜ ਅਸੀਂ ਡਿਊਟੀ ਦੇ ਵਿੱਚ ਇੱਕ ਪ੍ਰਬੰਧ ਕੀਤਾ ਉਹਨਾਂ ਦੇ ਲਈ ਛੋਟਾ ਜਿਹਾ। ਸੋ ਸਾਡੀ ਕੋਸ਼ਿਸ਼ ਇਹ ਰਹੀ ਹੈ ਕਿ ਉਹਨਾਂ ਨੂੰ ਪਰਿਵਾਰਕ ਮਾਹੌਲ ਸਿਰਜਿਆ ਜਾਵੇ, ਕਿਉਂਕਿ ਭਾਵੁਕਤਾ ਦਾ ਤਿਉਹਾਰ ਹੈ, ਭੈਣਾਂ ਆਪਣੇ ਭਰਾਵਾਂ ਨੂੰ ਮਿਲਣਗੀਆਂ ਜੇਲ੍ਹ ਵਿੱਚ ਜਾਂ ਭਰਾ ਆਪਣੀਆਂ ਭੈਣਾਂ ਨੂੰ ਮਿਲਣ ਰੱਖੜੀ ਬਣਾਉਣ ਲਈ ਆਉਣਗੇ। ਸੋ ਸਾਡਾ ਥੋੜਾ ਜਿਹਾ ਅਪਰੋਚ ਇਹ ਰਹੀ ਹੈ ਕਿ ਜੇਲ੍ਹ ਦੇ ਵਿੱਚ ਸਾਨੂੰ ਇੱਕ ਇਹਨਾਂ ਨੂੰ ਪਰਿਵਾਰਕ ਮਾਹੌਲ ਦੇ ਕੇ ਰੱਖੜੀ ਬਣਾਉਣ ਦੇ ਲਈ ਸੁਖਾਵਾਂ ਮਾਹੌਲ ਦਿੱਤਾ ਜਾ ਸਕੇ।
ਟਾਈਮਿੰਗ ਕੀ ਰੱਖੀ ਹੈ ਭਾਜੀ ਇਹਦੀ?
ਕੈਦੀ ਤੇ ਹਵਾਲਾਤੀ ਕਿੰਨੇ ਆ?
ਸਾਡੇ ਕੋਲ ਤਕਰੀਬਨ ਜੀ 1100 ਦੇ ਕਰੀਬ ਕੁੱਲ ਨੇ ਸਾਡੇ ਕੋਲ ਇਨਮੇਟਸ, ਜਿਹਦੇ ਵਿੱਚ 100 ਦੇ ਕਰੀਬ ਲੜਕੀਆਂ ਨੇ, ਲੇਡੀਜ਼ ਨੇ ਤੇ ਬਾਕੀ ਮੇਲ ਇਨਮੇਟਸ ਨੇ।
ਟਾਈਮਿੰਗ ਕੀ ਹੈ ਭਾਜੀ ਇਹਦੀ ਅੱਜ ਦੀ?
ਲੇਡੀਜ਼ ਵਾਸਤੇ ਵੀ ਰੱਖਿਆ ਹੋਇਆ ਵੀ ਜੇ ਉਹਨਾਂ ਦੇ ਭਾਈ ਆਉਂਦੇ ਤਾਂ ਉਹਨਾਂ ਨੂੰ?
ਹਾਂਜੀ ਹਾਂਜੀ, ਜੇ ਕੋਈ ਲੇਡੀ ਦਾ ਕੋਈ ਭਰਾ ਆਉਂਦਾ ਤਾਂ ਅਸੀਂ ਉਹਨਾਂ ਨੂੰ ਵੀ ਰੱਖੜੀ ਬਣਾਵਾਂਗੇ। ਟਾਈਮਿੰਗ ਦਾ ਹੈ ਜੀ 9 ਤੋਂ ਲੈ ਕੇ 5 ਵਜੇ ਤੱਕ ਹੈ। ਸੋ ਜਿੰਨੀਆਂ ਵੀ ਭੈਣਾਂ ਆਉਣਗੀਆਂ, ਸਾਰਿਆਂ ਨੂੰ ਰੱਖੜੀ ਬਣਵਾਈ ਜਾਏਗੀ। 9 ਤੋਂ 5 ਦਾ ਸਮਾਂ ਹੈ।
ਹਰਸਿਮਰਤ ਕੌਰ ਬਾਦਲ ਨੇ ਮੁਲਾਕਾਤ ਕਰਨ ਲਈ ਆਣਾ ਅੱਜ ਰੱਖੜੀ ਲਈ, ਕੋਈ ਪ੍ਰਬੰਧ ਖਾਸ ਕੀਤੇ ਗਏ ਨੇ ਵਿਕਰਮ ਮਜੀਠੀਆ ਨੂੰ?
ਜਿੰਨੇ ਵੀ ਸਾਡੇ ਕੋਲ ਇਨਮੇਟਸ ਨੇ, ਸਾਰਿਆਂ ਲਈ ਪ੍ਰਬੰਧ ਕੀਤੇ ਗਏ ਨੇ। ਕੋਈ ਵੀ ਭੈਣ ਆਪਣੇ ਭਰਾ ਨੂੰ ਰੱਖੜੀ ਬੰਨ੍ਹਣ ਲਈ ਆ ਸਕਦੀ ਹੈ ਜੀ, ਮੋਸਟ welcome.